ਅਹਾਤੇ ਦੇ ਬਾਹਰ ਜ਼ੋਰਦਾਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਆ। ਧਮਾਕੇ ਦੀ ਆਵਾਜ਼ ਇੰਨੀ ਜ਼ਬਰਦਸਤ ਸੀ ਕਿ ਜਿਹੜੇ ਲੋਕ ਉੱਥੇ ਮੌਜੂਦ ਸੀ ਉਹ ਇੱਕਦਮ ਡਰ ਗਏ। ਆਵਾਜ਼ ਸੁਣੀ ਹੈ ਤਾਂ ਸਾਰੇ ਪਾਸੇ ਹੀ ਹਨੇਰਾ ਜਿਹੜਾ ਉਹ ਛਾ ਗਿਆ ਤੇ ਜਦੋਂ ਉੱਥੇ ਦੇ ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਹਾਤੇ ਦੇ ਅੰਦਰ ਅ, ਲੋਕ ਜਿਹੜੇ ਸੀਗੇ ਉਹ ਨਹੀਂ ਸੀ, ਸਿਰਫ ਉਹੀ ਇਕੱਲਾ ਹੀ ਸੀ ਤੇ ਆਵਾਜ਼ ਜਿਹੜੀ ਆ ਧਮਾਕੇ ਦੀ ਇੰਨੀ ਜ਼ੋਰਦਾਰ ਤਰੀਕੇ ਦੇ ਨਾਲ ਸੁਣਾਈ ਦਿੱਤੀ ਆ, ਸਾਰੇ ਪਾਸੇ ਹੀ ਹਨੇਰਾ ਛਾ ਗਿਆ ਤੇ ਕੁਝ ਵੀ ਉਹਨਾਂ ਨੂੰ ਪਤਾ ਨਹੀਂ, ਡਰ ਦਾ ਮਾਹੌਲ ਪੈਦਾ ਹੋ ਗਿਆ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪਤਾ ਲੱਗਾ ਕਿ ਕਿ ਬੰਬਨੁਮਾ ਚੀਜ਼ ਸੁੱਟੀ ਗਈ ਹੈ ਜਾਂ ਫਿਰ ਕੀ ਹੋਇਆ। ਤੇ ਲਗਾਤਾਰ ਇਸ ਦੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਤੇ ਉੱਥੇ ਹੀ ਅ, ਜਿਹੜਾ ਮਾਲਕ ਸੀ ਉਸਦੇ ਵੱਲੋਂ ਆ ਕੇ ਵੀ ਇਹ ਜਿਹੜੀ ਆ ਅ, ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਣਾਈ ਆਵਾਜ਼ ਜਿਹੜੀ ਸੁਣਾਈ ਦਿੱਤੀ ਸੀ, ਆਵਾਜ਼ ਸੁਣਨ ਦੀ ਆਵਾਜ਼ ਸੁਣਨ ਦੀ ਖਬਰ ਤੋਂ ਬਾਅਦ ਉਹ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਨਾ ਤਾਂ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੇ ਨਾ ਹੀ ਹਜੇ ਤੱਕ ਇਸ ਦੇ ਵਿੱਚ ਕੋਈ ਖੁਲਾਸਾ ਹੋ ਸਕਿਆ ਕਿ ਇਹ ਬੰਬਨੁਮਾ ਚੀਜ਼ ਸਿੱਟੀ ਗਈ ਹੈ ਜਾਂ ਫਿਰ ਕਿਸ ਤਰੀਕੇ ਦੀ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੱਤੀ ਹੈ। ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਇਸ ਤਰ੍ਹਾਂ ਲੱਗਾ ਕਿ ਬਾਹਰ ਕੋਈ ਅਹਾਤੇ ਦੇ ਬਾਹਰ ਕੋਈ ਚੀਜ਼ ਸੁੱਟ ਕੇ ਗਿਆ, ਜਿਸ ਦੇ ਨਾਲ ਕਿ ਇਹ ਜ਼ੋਰਦਾਰ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਹੈ, ਸਾਰੇ ਪਾਸੇ ਹੀ ਹਨੇਰਾ ਜਿਹੜਾ ਛਾ ਗਿਆ ਤੇ ਇੱਕ ਡਰ ਦਾ ਮਾਹੌਲ ਉਹਨਾਂ ਦੇ ਵਿੱਚ ਬਣ ਗਿਆ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਅ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਪਰ ਕੰਧ ਜਿਹੜੀ ਆ ਉਸ ਦੇ ਵਿੱਚ ਥੋੜਾ ਇਹ ਨੁਕਸਾਨ ਹੋਇਆ ਅਤੇ ਇੱਕ ਜਾਲੀ ਆ ਜਿਸ ਬਾਰੇ ਉਹਨਾਂ ਨੇ ਇਹ ਨੁਕਸਾਨ ਦੱਸਿਆ ਤੇ ਇਹ ਵੀ ਦੱਸਿਆ ਕਿ ਪੁਰਾਣੀ ਰੰਜਿਸ਼ ਜਾਂ ਫਿਰ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਿਹੜੀ ਆ ਉਸ ਅਹਾਤੇ ਦੇ ਮਾਲਕ ਦੀ ਨਹੀਂ ਹੈ। ਤਾਂ ਹੁਣ ਮਾਲਕ ਦੇ ਵੱਲੋਂ ਵੀ ਉੱਥੇ ਪਹੁੰਚ ਕੇ ਇਸ ਪੂਰੇ ਅ, ਮਾਮਲੇ ਤੇ ਦੇਖਿਆ ਜਾ ਰਿਹਾ, ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਧਮਾਕੇ ਦੀ ਆਵਾਜ਼ ਜਿਹੜੀ ਹੈ ਇਸ ਦੇ ਵਿੱਚ ਸੁਣਾਈ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਪੂਰਾ ਮਾਮਲਾ ਜਿਹੜਾ ਦੇਖਿਆ ਜਾ ਰਿਹਾ, ਪੂਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਵਾ, ਸੀਸੀਟੀਵੀ ਵੀ ਜਿਹੜੀ ਖੰਗਾਲੀ ਜਾਵੇਗੀ ਤੇ ਦੇਖਿਆ ਜਾਵੇਗਾ। ਤੇ ਦੱਸਦੇ ਨੇ ਕਿ ਪੂਰਾ ਮਾਮਲਾ ਜਿਹੜਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਨਵਾਂ ਸ਼ਹਿਰ ਦਾ ਇੱਕ ਅਹਾਤਾ ਜਿਸ ਦੇ ਬਾਹਰ ਜਿਸ ਦੇ ਬਾਹਰ ਇਹ ਧਮਾਕਾ ਜਿਹੜਾ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ, ਆਵਾਜ਼ ਜ਼ੋਰਦਾਰ ਤਰੀਕੇ ਦੇ ਨਾਲ ਇਸ ਤਰ੍ਹਾਂ ਸੁਣਾਈ ਦਿੱਤੀ ਕਿ ਲੋਕਾਂ 'ਚ ਡਰ ਦਾ ਮਾਹੌਲ ਜਿਹੜਾ ਉਹ ਬਣ ਗਿਆ। ਉੱਥੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਕੀ ਉਸ ਸਮੇਂ ਹੁੰਦਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
अचानक हम लोग अंदर बैठे थे, कोई गाहक नहीं थे, कस्टमर सर, ऐसे धमाका बहुत तेज से हुआ सर।
अच्छा।
बीस मिनट पहले की गल है, आज हुआ, हम अंदर बैठे थे, वहाँ इतना धमाका हुआ कि पूरा अंधेरा अंधेरा हो गया था, कोई नहीं था, जख्मी हो बचाव हो गया सर कि कोई नहीं था बाहर यहाँ खड़े हुए।
हम्म। हाँ।
सर, पूरा मिट्टी उड़ा सर, बाहर ही आवाज था।
कहाँ पे?
यहाँ बताते हैं, यहीं से वो बहुत अंधेरा हो गया। ये सब दीवार साथ सुराख किया, जाली में सुराख गया, इधर सुराख है, उधर भी बंदे किसी यहाँ टक लग गया है। उधर पहले से काम करते हैं।
एक जाली में भी लगी?
सर जाली भी सर पूरा सुराग हुआ है। इस सर अपनी इंक्वायरी करके गई है, इतना इतना सुनो जानकारी नहीं है सर।
हम्म कुछ मिला है कि नहीं यहाँ पे उनको?
मिला तो कुछ नहीं अभी।
कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤਾਂ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਲੇਕਿਨ ਜਿਹੜੀ ਆਵਾਜ਼ ਆਈ ਹੈ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ।
जी, दरार पाई गई है।
ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ, ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਨਹੀਂ, ਹਾਲੇ ਕਹਿਣਾ ਅ, ਠੀਕ ਨਹੀਂ ਹੋਊਗਾ, ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ। ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।
राइट।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है, आज हुआ, सब अंदर बैठे थे, वहाँ इतना धमाका हुआ कि पूरा अंधेरा अंधेरा हो गया था।
हम्म
कोई नहीं था जख्मी, सब बचाव हो गया सर कि कोई नहीं था बाहर यहाँ खड़े हुए।
आ,
सर पूरा मिट्टी उड़ा है सर, बाहर ही आवाज कितना
कहाँ पे?
यहाँ बताते हैं, यहीं से वो बहुत अंधेरा हो गया। ये सब दीवार साथ सुराख किया, जाली में सुराख गया, इधर सुराख है, उधर भी बंदे किसी यहाँ टक लग गया है। उधर पहले से काम करते हैं।
एक जाली में भी लगी?
सर जाली भी सर पूरा सुराग हुआ है। इस सर अपनी इंक्वायरी करके गई है, इतना इतना सुनो जानकारी नहीं है सर।
हम्म कुछ मिला है कि नहीं यहाँ पे उनको?
मिला तो कुछ नहीं अभी।
कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤਾਂ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਲੇਕਿਨ ਜਿਹੜੀ ਆਵਾਜ਼ ਆਈ ਹੈ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ।
जी, दरार पाई गई है।
ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ, ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਨਹੀਂ, ਹਾਲੇ ਕਹਿਣਾ ਅ, ਠੀਕ ਨਹੀਂ ਹੋਊਗਾ, ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ। ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।
राइट।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है, आज हुआ, सब अंदर बैठे थे, वहाँ इतना धमाका हुआ कि पूरा अंधेरा अंधेरा हो गया था।
हम्म
कोई नहीं था जख्मी, सब बचाव हो गया सर कि कोई नहीं था बाहर यहाँ खड़े हुए।
आ,
सर पूरा मिट्टी उड़ा है सर, बाहर ही आवाज कितना
कहाँ पे?
यहाँ बताते हैं, यहीं से वो बहुत अंधेरा हो गया। ये सब दीवार साथ सुराख किया।
ਅਹਾਤੇ ਦੇ ਬਾਹਰ ਜ਼ੋਰਦਾਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਧਮਾਕੇ ਦੀ ਆਵਾਜ਼ ਇੰਨੀ ਜ਼ਬਰਦਸਤ ਸੀ ਕਿ ਜਿਹੜੇ ਲੋਕ ਉੱਥੇ ਮੌਜੂਦ ਸੀ ਉਹ ਇੱਕਦਮ ਡਰ ਗਏ। ਆਵਾਜ਼ ਸੁਣੀ ਹੈ ਤਾਂ ਸਾਰੇ ਪਾਸੇ ਹੀ ਹਨੇਰਾ ਜਿਹੜਾ ਉਹ ਛਾ ਗਿਆ। ਤੇ ਜਦੋਂ ਉੱਥੇ ਦੇ ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਹਾਤੇ ਦੇ ਅੰਦਰ ਲੋਕ ਜਿਹੜੇ ਸੀਗੇ ਉਹ ਨਹੀਂ ਸੀ, ਸਿਰਫ ਉਹੀ ਇਕੱਲਾ ਹੀ ਸੀ ਤੇ ਆਵਾਜ਼ ਜਿਹੜੀ ਆ ਧਮਾਕੇ ਦੀ ਇੰਨੀ ਜ਼ੋਰਦਾਰ ਤਰੀਕੇ ਦੇ ਨਾਲ ਸੁਣਾਈ ਦਿੱਤੀ ਆ, ਸਾਰੇ ਪਾਸੇ ਹੀ ਹਨੇਰਾ ਛਾ ਗਿਆ ਤੇ ਕੁਝ ਵੀ ਉਹਨਾਂ ਨੂੰ ਪਤਾ ਨਹੀਂ ਚੱਲਿਆ। ਪਰ ਆਵਾਜ਼ ਇੰਨੀ ਸੀਗੀ ਜਿਸ ਦੇ ਨਾਲ ਕਿ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪਤਾ ਲੱਗਾ ਕਿ ਕਿ ਬੰਬਨੁਮਾ ਚੀਜ਼ ਸੁੱਟੀ ਗਈ ਹੈ ਜਾਂ ਫਿਰ ਕੀ ਹੋਇਆ। ਤੇ ਲਗਾਤਾਰ ਇਸ ਦੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਤੇ ਉੱਥੇ ਹੀ ਜਿਹੜਾ ਮਾਲਕ ਸੀ ਉਸਦੇ ਵੱਲੋਂ ਆ ਕੇ ਵੀ ਇਹ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਣਾਈ ਆਵਾਜ਼ ਜਿਹੜੀ ਸੁਣਾਈ ਦਿੱਤੀ ਸੀ, ਆਵਾਜ਼ ਸੁਣਨ ਦੀ ਆਵਾਜ਼ ਸੁਣਨ ਦੀ ਖਬਰ ਤੋਂ ਬਾਅਦ ਉਹ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਨਾ ਤਾਂ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੇ ਨਾ ਹੀ ਹਜੇ ਤੱਕ ਇਸ ਦੇ ਵਿੱਚ ਕੋਈ ਖੁਲਾਸਾ ਹੋ ਸਕਿਆ ਕਿ ਇਹ ਬੰਬਨੁਮਾ ਚੀਜ਼ ਸਿੱਟੀ ਗਈ ਹੈ ਜਾਂ ਫਿਰ ਕਿਸ ਤਰੀਕੇ ਦੀ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੱਤੀ ਹੈ। ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਇਸ ਤਰ੍ਹਾਂ ਲੱਗਾ ਕਿ ਬਾਹਰ ਕੋਈ ਅਹਾਤੇ ਦੇ ਬਾਹਰ ਕੋਈ ਚੀਜ਼ ਸੁੱਟ ਕੇ ਗਿਆ, ਜਿਸ ਦੇ ਨਾਲ ਕਿ ਇਹ ਜ਼ੋਰਦਾਰ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਹੈ, ਸਾਰੇ ਪਾਸੇ ਹੀ ਹਨੇਰਾ ਜਿਹੜਾ ਛਾ ਗਿਆ ਤੇ ਇੱਕ ਡਰ ਦਾ ਮਾਹੌਲ ਉਹਨਾਂ ਦੇ ਵਿੱਚ ਬਣ ਗਿਆ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਪਰ ਕੰਧ ਜਿਹੜੀ ਆ ਉਸ ਦੇ ਵਿੱਚ ਥੋੜਾ ਇਹ ਨੁਕਸਾਨ ਹੋਇਆ ਅਤੇ ਇੱਕ ਜਾਲੀ ਆ ਜਿਸ ਬਾਰੇ ਉਹਨਾਂ ਨੇ ਇਹ ਨੁਕਸਾਨ ਦੱਸਿਆ ਤੇ ਇਹ ਵੀ ਦੱਸਿਆ ਕਿ ਪੁਰਾਣੀ ਰੰਜਿਸ਼ ਜਾਂ ਫਿਰ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਿਹੜੀ ਆ ਉਸ ਅਹਾਤੇ ਦੇ ਮਾਲਕ ਦੀ ਨਹੀਂ ਹੈ। ਤਾਂ ਹੁਣ ਮਾਲਕ ਦੇ ਵੱਲੋਂ ਵੀ ਉੱਥੇ ਪਹੁੰਚ ਕੇ ਇਸ ਪੂਰੇ ਮਾਮਲੇ ਤੇ ਦੇਖਿਆ ਜਾ ਰਿਹਾ, ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਧਮਾਕੇ ਦੀ ਆਵਾਜ਼ ਜਿਹੜੀ ਇਸ ਦੇ ਵਿੱਚ ਸੁਣਾਈ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਪੂਰਾ ਮਾਮਲਾ ਜਿਹੜਾ ਦੇਖਿਆ ਜਾ ਰਿਹਾ, ਪੂਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਵਾ, ਸੀਸੀਟੀਵੀ ਵੀ ਜਿਹੜੀ ਖੰਗਾਲੀ ਜਾਵੇਗੀ ਤੇ ਦੇਖਿਆ ਜਾਵੇਗਾ। ਤੇ ਦੱਸਦੇ ਨੇ ਕਿ ਪੂਰਾ ਮਾਮਲਾ ਜਿਹੜਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਨਵਾਂ ਸ਼ਹਿਰ ਦਾ ਇੱਕ ਅਹਾਤਾ ਜਿੱਥੇ ਬਾਹਰ ਜਿਸ ਦੇ ਬਾਹਰ ਇਹ ਧਮਾਕਾ ਜਿਹੜਾ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ, ਆਵਾਜ਼ ਜ਼ੋਰਦਾਰ ਤਰੀਕੇ ਦੇ ਨਾਲ ਇਸ ਤਰ੍ਹਾਂ ਸੁਣਾਈ ਦਿੱਤੀ ਕਿ ਲੋਕਾਂ 'ਚ ਡਰ ਦਾ ਮਾਹੌਲ ਜਿਹੜਾ ਉਹ ਬਣ ਗਿਆ। ਉੱਥੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਕੀ ਉਸ ਸਮੇਂ ਹੁੰਦਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है, आज हुआ, हम अंदर बैठे थे, वहाँ इतना धमाका हुआ कि पूरा अंधेरा अंधेरा हो गया था, कोई नहीं था जख्मी हो, बचाव हो गया सर कि कोई नहीं था बाहर यहाँ खड़े हुए।
हम्म। हाँ।
सर पूरा मिट्टी उड़ा है सर, बाहर ही आवाज कितना।
कहाँ पे?
यहाँ बता यहीं से वो आज बहुत अंधेरा हो गया। ये सब दीवार साफ सुराग किया, जाली में सुराग गया, इधर सुराग उधर भी पन्ने किसी टक लग गया है। उधर पहले से काम करते हैं।
एक जाली में भी लगी?
तो जाली भी सर पूरा सुराग हुआ है। इस सर अपनी इंक्वायरी करके गई है, तो इतना सुनो जानकारी नहीं है।
हम्म। कुछ मिला है कि नहीं यहाँ पे उनको?
सर मिला तो कुछ नहीं है अभी।
कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਲੇਕਿਨ ਜਿਹੜੀ ਆਵਾਜ਼ ਆਈ ਹੈ, ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ।
जी, दरार पाई गई है।
ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ, ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਨਹੀਂ, ਹਾਲੇ ਕਹਿਣਾ ਅ, ਠੀਕ ਨਹੀਂ ਹੋਊਗਾ, ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ। ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।
राइट।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है अभी। आज हुआ, सब अंदर बैठे थे, वहाँ इतना धमाका हुआ कि पूरा अंधेरा अंधेरा हो गया था।
हम्म।
कोई नहीं था जख्मी, सब बचाव हो गया सर कि कोई नहीं था बाहर यहाँ पर में।
आ,
सर पूरा मिट्टी उड़ा है सर, बाहर ही आवाज नहीं था।
कहाँ पे?
यहाँ बता यहीं से वो आज बहुत अंधेरा हो गया। ये सब दीवार साफ सुराग किया, जाली में सुराग गया, इधर सुराग उधर भी पन्ने किसी टक लग गया है। उधर पहले से काम करते हैं।
एक जाली में भी लगी?
तो जाली भी सर पूरा सुराग हुआ है। इस सर अपनी इंक्वायरी करके गई है, तो इतना सुनो जानकारी नहीं है।
हम्म। कुछ मिला है कि नहीं यहाँ पे उनको?
सर मिला तो कुछ नहीं है अभी।
कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਲੇਕਿਨ ਜਿਹੜੀ ਆਵਾਜ਼ ਆਈ ਹੈ, ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ।
जी, दरार पाई गई है।
ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ, ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਨਹੀਂ, ਹਾਲੇ ਕਹਿਣਾ ਅ, ਠੀਕ ਨਹੀਂ ਹੋਊਗਾ, ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ। ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।
राइट।
अचानक हम लोग।
ਅਹਾਤੇ ਦੇ ਬਾਹਰ ਜ਼ੋਰਦਾਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਧਮਾਕੇ ਦੀ ਆਵਾਜ਼ ਇੰਨੀ ਜ਼ਬਰਦਸਤ ਸੀ ਕਿ ਜਿਹੜੇ ਲੋਕ ਉੱਥੇ ਮੌਜੂਦ ਸੀ ਉਹ ਇੱਕਦਮ ਡਰ ਗਏ। ਆਵਾਜ਼ ਸੁਣੀ ਹੈ ਤਾਂ ਸਾਰੇ ਪਾਸੇ ਹੀ ਹਨੇਰਾ ਜਿਹੜਾ ਉਹ ਛਾ ਗਿਆ ਤੇ ਜਦੋਂ ਉੱਥੇ ਦੇ ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਹਾਤੇ ਦੇ ਅੰਦਰ ਲੋਕ ਜਿਹੜੇ ਸੀਗੇ ਉਹ ਨਹੀਂ ਸੀ, ਸਿਰਫ ਉਹੀ ਇਕੱਲਾ ਹੀ ਸੀ ਤੇ ਆਵਾਜ਼ ਜਿਹੜੀ ਆ ਧਮਾਕੇ ਦੀ ਇੰਨੀ ਜ਼ੋਰਦਾਰ ਤਰੀਕੇ ਦੇ ਨਾਲ ਸੁਣਾਈ ਦਿੱਤੀ ਆ, ਸਾਰੇ ਪਾਸੇ ਹੀ ਹਨੇਰਾ ਛਾ ਗਿਆ ਤੇ ਕੁਝ ਵੀ ਉਹਨਾਂ ਨੂੰ ਪਤਾ ਨਹੀਂ ਚੱਲਿਆ। ਪਰ ਆਵਾਜ਼ ਇੰਨੀ ਸੀਗੀ ਜਿਸ ਦੇ ਨਾਲ ਕਿ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪਤਾ ਲੱਗਾ ਕਿ ਕਿ ਬੰਬਨੁਮਾ ਚੀਜ਼ ਸੁੱਟੀ ਗਈ ਹੈ ਜਾਂ ਫਿਰ ਕੀ ਹੋਇਆ। ਤੇ ਲਗਾਤਾਰ ਇਸ ਦੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਤੇ ਉੱਥੇ ਹੀ ਜਿਹੜਾ ਮਾਲਕ ਸੀ ਉਸਦੇ ਵੱਲੋਂ ਆ ਕੇ ਵੀ ਇਹ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਣਾਈ ਆਵਾਜ਼ ਜਿਹੜੀ ਸੁਣਾਈ ਦਿੱਤੀ ਸੀ, ਆਵਾਜ਼ ਸੁਣਨ ਦੀ ਆਵਾਜ਼ ਸੁਣਨ ਦੀ ਖਬਰ ਤੋਂ ਬਾਅਦ ਉਹ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਨਾ ਤਾਂ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੇ ਨਾ ਹੀ ਹਜੇ ਤੱਕ ਇਸ ਦੇ ਵਿੱਚ ਕੋਈ ਖੁਲਾਸਾ ਹੋ ਸਕਿਆ ਕਿ ਇਹ ਬੰਬਨੁਮਾ ਚੀਜ਼ ਸਿੱਟੀ ਗਈ ਹੈ ਜਾਂ ਫਿਰ ਕਿਸ ਤਰੀਕੇ ਦੀ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੱਤੀ ਹੈ। ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਇਸ ਤਰ੍ਹਾਂ ਲੱਗਾ ਕਿ ਬਾਹਰ ਕੋਈ ਅਹਾਤੇ ਦੇ ਬਾਹਰ ਕੋਈ ਚੀਜ਼ ਸੁੱਟ ਕੇ ਗਿਆ, ਜਿਸ ਦੇ ਨਾਲ ਕਿ ਇਹ ਜ਼ੋਰਦਾਰ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਹੈ, ਸਾਰੇ ਪਾਸੇ ਹੀ ਹਨੇਰਾ ਜਿਹੜਾ ਛਾ ਗਿਆ ਤੇ ਇੱਕ ਡਰ ਦਾ ਮਾਹੌਲ ਉਹਨਾਂ ਦੇ ਵਿੱਚ ਬਣ ਗਿਆ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਪਰ ਕੰਧ ਜਿਹੜੀ ਆ ਉਸ ਦੇ ਵਿੱਚ ਥੋੜਾ ਇਹ ਨੁਕਸਾਨ ਹੋਇਆ ਅਤੇ ਇੱਕ ਜਾਲੀ ਆ ਜਿਸ ਬਾਰੇ ਉਹਨਾਂ ਨੇ ਇਹ ਨੁਕਸਾਨ ਦੱਸਿਆ ਤੇ ਇਹ ਵੀ ਦੱਸਿਆ ਕਿ ਪੁਰਾਣੀ ਰੰਜਿਸ਼ ਜਾਂ ਫਿਰ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਿਹੜੀ ਆ ਉਸ ਅਹਾਤੇ ਦੇ ਮਾਲਕ ਦੀ ਨਹੀਂ ਹੈ। ਤਾਂ ਹੁਣ ਮਾਲਕ ਦੇ ਵੱਲੋਂ ਵੀ ਉੱਥੇ ਪਹੁੰਚ ਕੇ ਇਸ ਪੂਰੇ ਮਾਮਲੇ ਤੇ ਦੇਖਿਆ ਜਾ ਰਿਹਾ, ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਧਮਾਕੇ ਦੀ ਆਵਾਜ਼ ਜਿਹੜੀ ਹੈ ਇਸ ਦੇ ਵਿੱਚ ਸੁਣਾਈ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਕਹਿਣਾ ਕਿ ਪੂਰਾ ਮਾਮਲਾ ਜਿਹੜਾ ਦੇਖਿਆ ਜਾ ਰਿਹਾ, ਪੂਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਵਾ, ਸੀਸੀਟੀਵੀ ਵੀ ਜਿਹੜੀ ਖੰਗਾਲੀ ਜਾਵੇਗੀ ਤੇ ਦੇਖਿਆ ਜਾਵੇਗਾ। ਤੇ ਦੱਸਦੇ ਨੇ ਕਿ ਪੂਰਾ ਮਾਮਲਾ ਜਿਹੜਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਨਵਾਂ ਸ਼ਹਿਰ ਦਾ ਇੱਕ ਅਹਾਤਾ ਜਿਸ ਦੇ ਬਾਹਰ ਜਿਸ ਦੇ ਬਾਹਰ ਇਹ ਧਮਾਕਾ ਜਿਹੜਾ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ, ਆਵਾਜ਼ ਜ਼ੋਰਦਾਰ ਤਰੀਕੇ ਦੇ ਨਾਲ ਇਸ ਤਰ੍ਹਾਂ ਸੁਣਾਈ ਦਿੱਤੀ ਕਿ ਲੋਕਾਂ 'ਚ ਡਰ ਦਾ ਮਾਹੌਲ ਜਿਹੜਾ ਉਹ ਬਣ ਗਿਆ। ਉੱਥੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਕੀ ਉਸ ਸਮੇਂ ਹੁੰਦਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है, आज हुआ, हम अंदर बैठे थे, वहाँ इतना धमाका हुआ कि पूरा अंधेरा अंधेरा हो गया था, कोई नहीं था जख्मी हो सर, बचाव हो गया सर कि कोई नहीं था बाहर यहाँ खड़े हुए।
हम्म। हाँ,
सर पूरा मिट्टी उड़ा है सर, बाहर ही आवाज किया।
कहाँ पे?
यहाँ बता यहीं से वो आवाज बहुत अंधेरा हो गया। ये सब दीवार साथ सुराख किया, जाली में सुराख गया, इधर सुराख उधर भी पंदे किसी यहाँ टक लग गया है। उधर पाले से काम करते हैं
एक जाली में भी लगी है?
सर, जाली भी सर पूरा सुराग हुआ है। इस सर अपनी इंक्वायरी करें गई है, तो इतना सुनो जानकारी नहीं है सर, मिला तो कुछ नहीं अभी।
हम्म। कुछ मिला है कि नहीं यहाँ पे उनको? कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਲੇਕਿਨ ਜਿਹੜੀ ਆਵਾਜ਼ ਆਈ ਹੈ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ।
जी, दरार पाई गई है।
ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ, ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਨਹੀਂ, ਹਾਲੇ ਕਹਿਣਾ ਅ, ਠੀਕ ਨਹੀਂ ਹੋਊਗਾ ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ। ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।
राइट।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है, आज हुआ, सब अंदर बैठे थे, वहाँ इतना धमाका हुआ कि पूरा अंधेरा अंधेरा हो गया था।
हम्म।
कोई नहीं था जख्मी, सर बचाव हो गया सर कि कोई नहीं था बाहर यहाँ खड़े हुए।
हाँ,
सर पूरा मिट्टी उड़ रहा है सर, बाहर ही आवाज नहीं था।
कहाँ पे?
यहाँ बता यहीं से वो आवाज बहुत अंधेरा हो गया। ये सब दीवार साफ सुराख किया, जाली में सुराख गया, इधर सुराख उधर भी पन्ने किसी यहाँ टक लग गया है। उधर पहले से काम करते हैं।
एक जाली में भी लगी।
सर, जाली भी सर पूरा सुराग हुआ है। इस सर अपनी इंक्वायरी करके गई है, अपने तो इतना सुनो जानकारी नहीं है सर।
हम्म। कुछ मिला है कि नहीं यहाँ पे उनको?
मिला तो कुछ नहीं अभी।
कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਲੇਕਿਨ ਜਿਹੜੀ ਆਵਾਜ਼ ਆਈ ਹੈ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ। ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ।
जी, दरार पाई गई है।
ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ, ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਨਹੀਂ, ਹਾਲੇ ਕਹਿਣਾ ਅ, ਠੀਕ ਨਹੀਂ ਹੋਊਗਾ ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ। ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।
ਰਾਈਟ।
अचानक हम लोग।
ਅਹਾਤੇ ਦੇ ਬਾਹਰ ਜ਼ੋਰਦਾਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਧਮਾਕੇ ਦੀ ਆਵਾਜ਼ ਇੰਨੀ ਜ਼ਬਰਦਸਤ ਸੀ ਕਿ ਜਿਹੜੇ ਲੋਕ ਉੱਥੇ ਮੌਜੂਦ ਸੀ ਉਹ ਇੱਕਦਮ ਡਰ ਗਏ। ਆਵਾਜ਼ ਸੁਣੀ ਹੈ ਤਾਂ ਸਾਰੇ ਪਾਸੇ ਹੀ ਹਨੇਰਾ ਜਿਹੜਾ ਉਹ ਛਾ ਗਿਆ ਤੇ ਜਦੋਂ ਉੱਥੇ ਦੇ ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਹਾਤੇ ਦੇ ਅੰਦਰ ਲੋਕ ਜਿਹੜੇ ਸੀਗੇ ਉਹ ਨਹੀਂ ਸੀ, ਸਿਰਫ ਉਹੀ ਇਕੱਲਾ ਹੀ ਸੀ ਤੇ ਆਵਾਜ਼ ਜਿਹੜੀ ਆ ਧਮਾਕੇ ਦੀ ਇੰਨੀ ਜ਼ੋਰਦਾਰ ਤਰੀਕੇ ਦੇ ਨਾਲ ਸੁਣਾਈ ਦਿੱਤੀ ਆ, ਸਾਰੇ ਪਾਸੇ ਹੀ ਹਨੇਰਾ ਛਾ ਗਿਆ ਤੇ ਕੁਝ ਵੀ ਉਹਨਾਂ ਨੂੰ ਪਤਾ ਨਹੀਂ ਚੱਲਿਆ। ਪਰ ਆਵਾਜ਼ ਇੰਨੀ ਸੀਗੀ ਜਿਸ ਦੇ ਨਾਲ ਕਿ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪਤਾ ਲੱਗਾ ਕਿ ਕਿ ਬੰਬਨੁਮਾ ਚੀਜ਼ ਸੁੱਟੀ ਗਈ ਹੈ ਜਾਂ ਫਿਰ ਕੀ ਹੋਇਆ। ਤੇ ਲਗਾਤਾਰ ਇਸ ਦੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਤੇ ਉੱਥੇ ਹੀ ਜਿਹੜਾ ਮਾਲਕ ਸੀ ਉਸਦੇ ਵੱਲੋਂ ਆ ਕੇ ਵੀ ਇਹ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਣਾਈ ਆਵਾਜ਼ ਜਿਹੜੀ ਸੁਣਾਈ ਦਿੱਤੀ ਸੀ, ਆਵਾਜ਼ ਸੁਣਨ ਦੀ ਆਵਾਜ਼ ਸੁਣਨ ਦੀ ਖਬਰ ਤੋਂ ਬਾਅਦ ਉਹ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਨਾ ਤਾਂ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੇ ਨਾ ਹੀ ਹਜੇ ਤੱਕ ਇਸ ਦੇ ਵਿੱਚ ਕੋਈ ਖੁਲਾਸਾ ਹੋ ਸਕਿਆ ਕਿ ਇਹ ਬੰਬਨੁਮਾ ਚੀਜ਼ ਸਿੱਟੀ ਗਈ ਹੈ ਜਾਂ ਫਿਰ ਕਿਸ ਤਰੀਕੇ ਦੀ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੱਤੀ ਹੈ। ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਇਸ ਤਰ੍ਹਾਂ ਲੱਗਾ ਕਿ ਬਾਹਰ ਕੋਈ ਅਹਾਤੇ ਦੇ ਬਾਹਰ ਕੋਈ ਚੀਜ਼ ਸੁੱਟ ਕੇ ਗਿਆ, ਜਿਸ ਦੇ ਨਾਲ ਕਿ ਇਹ ਜ਼ੋਰਦਾਰ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਹੈ। ਸਾਰੇ ਪਾਸੇ ਹੀ ਹਨੇਰਾ ਜਿਹੜਾ ਛਾ ਗਿਆ ਤੇ ਇੱਕ ਡਰ ਦਾ ਮਾਹੌਲ ਉਹਨਾਂ ਦੇ ਵਿੱਚ ਬਣ ਗਿਆ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਪਰ ਕੰਧ ਜਿਹੜੀ ਆ ਉਸ ਦੇ ਵਿੱਚ ਥੋੜਾ ਨੁਕਸਾਨ ਹੋਇਆ ਅਤੇ ਇੱਕ ਜਾਲੀ ਆ, ਜਿਸ ਬਾਰੇ ਉਹਨਾਂ ਨੇ ਇਹ ਨੁਕਸਾਨ ਦੱਸਿਆ ਤੇ ਇਹ ਵੀ ਦੱਸਿਆ ਕਿ ਪੁਰਾਣੀ ਰੰਜਿਸ਼ ਜਾਂ ਫਿਰ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਿਹੜੀ ਆ ਉਸ ਅਹਾਤੇ ਦੇ ਮਾਲਕ ਦੀ ਨਹੀਂ ਹੈ। ਤਾਂ ਹੁਣ ਮਾਲਕ ਦੇ ਵੱਲੋਂ ਵੀ ਉੱਥੇ ਪਹੁੰਚ ਕੇ ਇਸ ਪੂਰੇ ਮਾਮਲੇ ਤੇ ਦੇਖਿਆ ਜਾ ਰਿਹਾ, ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਧਮਾਕੇ ਦੀ ਆਵਾਜ਼ ਜਿਹੜੀ ਹੈ ਇਸ ਦੇ ਵਿੱਚ ਸੁਣਾਈ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਕਹਿਣਾ ਕਿ ਪੂਰਾ ਮਾਮਲਾ ਜਿਹੜਾ ਦੇਖਿਆ ਜਾ ਰਿਹਾ, ਪੂਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਵਾ, ਸੀਸੀਟੀਵੀ ਵੀ ਜਿਹੜੀ ਖੰਗਾਲੀ ਜਾਵੇਗੀ ਤੇ ਦੇਖਿਆ ਜਾਵੇਗਾ। ਤੇ ਦੱਸਦੇ ਨੇ ਕਿ ਪੂਰਾ ਮਾਮਲਾ ਜਿਹੜਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਨਵਾਂ ਸ਼ਹਿਰ ਦਾ ਇੱਕ ਅਹਾਤਾ ਜਿਸ ਦੇ ਬਾਹਰ ਜਿਸ ਦੇ ਬਾਹਰ ਇਹ ਧਮਾਕਾ ਜਿਹੜਾ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ, ਆਵਾਜ਼ ਜ਼ੋਰਦਾਰ ਤਰੀਕੇ ਦੇ ਨਾਲ ਇਸ ਤਰ੍ਹਾਂ ਸੁਣਾਈ ਦਿੱਤੀ ਕਿ ਲੋਕਾਂ 'ਚ ਡਰ ਦਾ ਮਾਹੌਲ ਜਿਹੜਾ ਉਹ ਬਣ ਗਿਆ। ਉੱਥੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਕੀ ਉਸ ਸਮੇਂ ਹੁੰਦਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
अचानक हम लोग अंदर बैठे थे, कोई गाहक नहीं थे, कस्टमर सर। ऐसे धमाका बहुत तेज से हुआ सर।
अच्छा।
बीस मिनट पहले की गल है, आज हुआ, हम अंदर बैठे थे, वहाँ इतना धमाका हुआ कि पूरा अंधेरा अंधेरा हो गया था, कोई नहीं था जख्मी हो सर, बचाव हो गया सर कि कोई नहीं था बाहर यहाँ पर सर, पूरा मिट्टी उड़ा है सर, बाहर ही आवाज कितना
हम्म। हाँ, कहाँ पे?
यहाँ बता यहीं से वो आवाज बहुत अंधेरा हो गया। ये सब दीवार साथ सुराख किया, जाली में सुराख गया, इधर सुराख उधर भी पंद्रह किसी यहाँ टक लग गया है, उधर पाले से काम करते हैं
जाली में भी लगी?
सर, जाली भी सर पूरा सुराग हुआ है। इस सर अपनी इंक्वायरी करके गई है, तो इतना सुनो जानकारी नहीं है सर, मिला तो कुछ नहीं है अभी।
हम्म। कुछ मिला है कि नहीं यहाँ पे उनको? कुछ नहीं मिला।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋ ਵੈਰੀਫਾਈ ਕਰਨ ਲਈ ਆਏ ਸੀ। ਠੀਕ ਆ, ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ।
ਮੇਰਾ ਨਾਲ ਜੁੜ ਚੁੱਕੇ ਹੋ ਤੁਸੀਂ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਜੁੜੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਰਾਜਪਾਲ ਗੁਲਾਬ ਚੰਦ ਕਟਾਰੀਆ ਪਟਿਆਲਾ ਦੇ ਦੌਰੇ ਤੇ ਰਹਿਣਗੇ। ਪਟਿਆਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਰਾਜਪਾਲ ਗੁਲਾਬ ਚੰਦ ਕਟਾਰੀਆ ਦੌਰਾ ਕਰਨਗੇ, ਲੋਕਾਂ ਦੀ ਸਾਰ ਲੈਣਗੇ, ਕਿਉਂਕਿ ਵੱਡੇ ਪੱਧਰ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਹੜ੍ਹਾਂ ਨੇ ਮਾਰ ਮਾਰੀ ਹੈ, ਜਿਸ ਦੇ ਚੱਲਦਿਆਂ ਅੱਜ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਪਟਿਆਲਾ ਦੇ ਦੌਰੇ ਤੇ ਰਹਿਣਗੇ। ਪਟਿਆਲਾ ਜ਼ਿਲ੍ਹੇ ਦੇ ਘਨੌਰ ਅਤੇ ਦੇਵੀਗੜ੍ਹ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਰਾਜਪਾਲ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਉਹ ਦੌਰਾ ਕਰਨਗੇ। ਇਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਦੌਰਾ ਕੀਤਾ ਸੀ ਤੇ ਅੱਜ ਪਟਿਆਲਾ ਜ਼ਿਲ੍ਹੇ ਦੇ ਘਨੌਰ ਅਤੇ ਦੇਵੀਗੜ੍ਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਫਸਲਾਂ ਤਬਾਹ ਹੋਈਆਂ ਨੇ ਤੇ ਇਸੇ ਵਿਚਾਲੇ ਕਿਸਾਨਾਂ ਦੀਆਂ ਮੁਸ਼ਕਿਲਾਂ ਸੁਣਨਗੇ, ਉਹਨਾਂ ਦੇ ਨਾਲ ਗੱਲਬਾਤ ਕਰਨਗੇ ਤੇ ਹੜ੍ਹਾਂ ਨੇ ਹੋਰ ਜਿਹੜਾ ਨੁਕਸਾਨ ਕੀਤਾ ਹੈ ਉਸ ਦਾ ਵੀ ਜਾਇਜ਼ਾ ਲੈਂਦੇ ਹੋਏ ਨਜ਼ਰ ਆਣਗੇ। ਫੋਨ ਲਾਈਨ ਤੇ ਮਨੋਜ ਪਟਿਆਲਾ ਤੋਂ ਸਾਡੇ ਨਾਲ ਜੁੜੇ ਹੋਏ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ, ਕਦੋਂ ਤੱਕ ਰਾਜਪਾਲ ਗੁਲਾਬ ਚੰਦ ਕਟਾਰੀਆ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਹੁੰਚਣਗੇ?
ਜੀ, ਮੈਂ ਦੱਸ ਦਿਆਂ ਕਿ ਜਿਹੜੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ, ਉਹ ਸਾਢੇ ਗਿਆਰਾਂ ਤੋਂ ਲੈ ਕੇ ਪੌਣੇ ਬਾਰਾਂ ਤੱਕ ਘਨੌਰ ਪਹੁੰਚਣਗੇ ਤੇ ਉਸ ਤੋਂ ਬਾਅਦ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਨੇਗੇ ਉਹਨਾਂ ਦੇ ਵਿੱਚ ਜਾਣਗੇ, ਕਿਉਂਕਿ ਸਭ ਤੋਂ ਵੱਧ ਜਿਹੜੀ ਤਬਾਹੀ ਹੈ ਘੱਗਰ ਵੱਲੋਂ ਜਾਂ ਟਾਂਗਰੀ ਦਰਿਆ ਦੇ ਵੱਲੋਂ ਇਹਨਾਂ ਇਲਾਕਿਆਂ 'ਚ ਮਚਾਈ ਗਈ ਸੀ, ਰਾਜਪੁਰਾ, ਘਨੌਰ ਤੇ ਦੇਵੀਗੜ੍ਹ।
ਜੀ ਜੀ ਹੂੰ
ਸੋ ਉਸ ਤੋਂ ਬਾਅਦ ਉਹ ਦੇਵੀਗੜ੍ਹ ਜਾਣਗੇ ਤੇ ਜਿਹੜੇ ਇਲਾਕੇ ਦੇ ਪਿੰਡ ਨੇ, ਜਿਸ ਤਰ੍ਹਾਂ ਚਮਾਰੂ ਹੋ ਗਿਆ, ਊਂਟਸਰ ਹੋ ਗਿਆ, ਸਰਾਲਾ ਕਲਾਂ, ਸਰਾਲਾ ਖੁਰਦ ਹੋ ਗਿਆ ਤੇ ਦੂਜੇ ਪਾਸੇ ਭੁੰਨਰਹੇੜੀ ਦੇ ਜਿੰਨੇ ਵੀ ਪਿੰਡ ਨੇ, ਉੱਥੇ ਬੇਸ਼ੱਕ ਪਾਣੀ ਘਟਣਾ ਸ਼ੁਰੂ ਹੋ ਗਿਆ, ਪਰ ਹੁਣ ਨੁਕਸਾਨ ਸਾਹਮਣੇ ਆਉਣ ਲੱਗੂਗਾ, ਕਿੰਨੀ ਫਸਲ ਦਾ ਨੁਕਸਾਨ ਹੋਇਆ, ਕਿੰਨੇ ਮਕਾਨ ਢਹੇ, ਕਿੰਨੀ ਮਸ਼ੀਨਰੀ ਹੋਈ।
ਹੂੰ
ਸੋ ਉਸੇ ਤਰ੍ਹਾਂ ਰਾਹਤ ਦੇਣ ਦੇ ਜਿਹੜੇ ਐਲਾਨ ਕੀਤੇ ਗਏ ਨੇ, ਉਹਨਾਂ ਨੂੰ ਗਰਾਊਂਡ ਲੈਵਲ ਤੇ ਕਿਸ ਤਰ੍ਹਾਂ ਲੋਕਾਂ ਤੱਕ ਦੱਸਿਆ ਜਾਵੇ।
ਹੂੰ ਜੀ।